ਜਦੋਂ ਅਸੀਂ ਭੈਣਾਂ ਨੂੰ ਪੁੱਛਿਆ ਕਿ ਤੂੰ ਕਿੰਨੀ ਕੁ ਵਾਰਾਂ ਪੜ੍ਹਿਆ ਏ, ਤੇ ਕਹਿਣ ਲੱਗੀ ਬੇਅੰਤ ਵਾਰ, ਸੋਲਾਂ ਸਤਾਰਾਂ ਵਾਰ ਪੜ੍ਹ ਲਿਆ, ਹੁਣ ਵੀ ਸ਼ੁਰੂ ਕੀਤਾ ਏ। ਕਹਿੰਦੀ ਸਾਰੇ ਧਰਮ ਪਿਆਰੇ ਨੇ, ਪਰ ਇੱਕ ਬਾਤ ਮੈਨੂੰ ਸਮਝ ਨਹੀਂ ਆਉਂਦੀ, ਸਾਰੇ ਧਰਮ ਇੱਕ ਦੂਜੇ ਦੇ ਵਿਰੋਧ ਤੇ ਕਿਉਂ ਖੜੇ ਨੇ? ਤੇ ਅਸੀਂ ਹੱਸ ਕੇ ਕਿਹਾ ਕਿ ਤੈਨੂੰ ਅਜੇ ਉਹ ਵੀ ਪਕੜ ਨਹੀਂ ਆਈ। ਅਸੀਂ ਕਿਹਾ ਕਿਹਦੇ ਤੋਂ ਤੈਨੂੰ ਇਦਾਂ ਲੱਗਦਾ ਏ? ਕਹਿੰਦੀ ਜਿਵੇਂ ਜੀਸਸ ਕ੍ਰਾਈਸਟ ਕਹਿੰਦੇ ਨੇ, ਈਸਾ ਮਸੀਹ ਕਹਿੰਦੇ ਨੇ ਕਿ ਮੇਰਾ ਹੀ ਰਸਤਾ ਜਿਹੜਾ ਏ ਉਹ ਪਰਮਾਤਮਾ ਨੂੰ ਮਿਲਾਉਂਦਾ ਏ, ਹੋਰ ਕੋਈ ਨਹੀਂ। ਜਿਵੇਂ ਮੁਸਲਮਾਨ ਕਹਿ ਦਿੰਦੇ ਨੇ ਕਿ ਮੁਸਲਮਾਨ ਤੋਂ ਬਿਨਾਂ ਬਾਕੀ ਸਭ ਕਾਫਰ ਨੇ, ਜਿਹੜਾ ਮੁਸਲਮਾਨ ਨਹੀਂ ਉਹ ਕਾਫਰ ਏ। ਤੇ ਅਸੀਂ ਕਿਹਾ ਤੂੰ ਸਮਝੀ ਨਹੀਂ, ਇਹ ਵੱਖਰੀ ਗੱਲ ਏ ਕਿ ਸਾਡੇ ਵਰਗੇ ਹੰਕਾਰੀ ਲੋਕਾਂ ਨੇ ਇਹਦੇ ਅਰਥ ਬਦਲ ਦਿੱਤੇ। ਅਸਲੀ ਅਰਥ ਜਿਹੜੇ ਮੇਰੇ ਗੁਰੂ ਨੇ ਸਮਝਾਏ ਸੀ ਉਹ ਇਦਾਂ ਨੇ। ਮੁਸਲਮਾਨ ਕੀ ਹੁੰਦਾ? ਜਿਹਦਾ ਈਮਾਨ ਮੁਸੱਲਮ ਹੋਵੇ, ਜਿਹਦੇ ਅੰਦਰ ਬੇਈਮਾਨੀਆਂ ਨਾ ਹੋਣ, ਜਿਹਦੇ ਅੰਦਰ ਚਲਾਕੀਆਂ ਨਾ ਹੋਣ, ਜਿਹੜਾ ਬੁਰਿਆਈਆਂ ਨਾ ਅੰਦਰੋਂ ਕਰੇ, ਉਹ ਹੁੰਦਾ ਮੁਸਲਮਾਨ। ਤੇ ਜਿਹੜਾ ਨਾ ਹੋਵੇ ਉਹ ਕਾਫਰ ਹੀ ਤੇ ਹੁੰਦਾ। ਜਿਹੜਾ ਇਮਾਨਦਾਰ ਨਾ ਹੋਇਆ ਉਹ ਕਾਫਰ ਹੀ ਤੇ ਹੁੰਦਾ, ਹੋਰ ਹੋਏਗਾ ਕੀ? ਉਹ ਹਰ ਇਨਸਾਨ ਕਾਫਰ ਏ ਜਿਹਦੇ ਅੰਦਰ ਬੇਈਮਾਨੀਆਂ ਨੇ, ਜਿਹਦੇ ਅੰਦਰ ਬੁਰਿਆਈਆਂ ਨੇ। ਤੇ ਜੀਸਸ ਕਹਿੰਦੇ ਸੀ ਕਿ ਮੇਰਾ ਰਸਤਾ ਰੱਬ ਤੱਕ ਪਹੁੰਚਾਉਂਦਾ ਏ, ਓਨਲੀ ਮਾਈ ਵੇ। ਤੇ ਜੀਸਸ ਦਾ ਕੀ ਰਸਤਾ ਸੀ? ਕ੍ਰਿਸਚੀਅਨਿਟੀ ਉਹਦਾ ਰਸਤਾ ਨਹੀਂ ਸੀ। ਉਹ ਕਹਿੰਦੇ ਸੀ ਲਵ is God, ਪ੍ਰੇਮ ਹੀ ਰੱਬ ਹੈ, ਪ੍ਰੇਮ ਦਾ ਰਸਤਾ ਸੀ। ਤੇ ਦਸਵੇਂ ਪਾਤਸ਼ਾਹ ਨੂੰ ਪੁੱਛੋ, ਉਹ ਕਹਿੰਦੇ ਸਾਚ ਕਹੂੰ ਸੁਨ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹਨਾਂ ਦੇ ਕਹਿਣ 'ਚ ਫਰਕ ਨਹੀਂ ਏ, ਸਾਡੇ ਸਮਝਣ 'ਚ ਫਰਕ ਏ। ਸਾਡੀ ਘੱਟ ਬੁੱਧ ਦੀ ਸਮਝ ਕਰਕੇ ਇੰਨੇ ਵਖਰੇਵੇਂ ਨੇ, ਨਹੀਂ ਤੇ ਫਰਕ ਨਹੀਂ ਏ। ਤੇ ਆਪ ਜੀ ਚੋਂ ਕਿੰਨੇ ਕੁ ਨੇ, ਸਾਡੀਆਂ ਭੈਣਾਂ ਚੋਂ ਕਿੰਨੇ ਕੁ ਨੇ ਜਿਨ੍ਹਾਂ ਨੇ ਸਹਿਜ ਪਾਠ ਇੱਕ ਇੱਕ ਵਾਰਾਂ ਕਰ ਲਿਆ ਏ, ਇੱਕ ਇੱਕ ਵਾਰਾਂ ਪੂਰਾ ਕਰ ਲਿਆ? ਕਿੰਨੇ ਕੁ ਨੇ? ਹੱਥ ਖੜੇ ਕਰੋ। ਹਾਂ, ਬਸ ਇੰਨੇ ਹੀ, ਅੱਠ ਅੱਠ ਨੌ ਜਾਣੇ ਹੀ। ਚਲੋ ਉਹ ਕਿੰਨੇ ਕੁ ਨੇ ਜਿਨ੍ਹਾਂ ਨੇ ਅੱਜ ਤੱਕ ਕੋਈ ਬਹੁਤੀਆਂ ਨਹੀਂ ਤੇ ਪੰਜ ਕੁ ਫਿਲਮਾਂ ਵੇਖੀਆਂ ਹੋਣ, ਉਹ ਹੱਥ ਖੜਾ ਕਰੋ। ਹਾਂ, ਪੰਜ ਹੀ ਸਿਰਫ, ਬਹੁਤੀਆਂ ਨਹੀਂ। ਜਾਂ ਪੰਜ ਡਰਾਮੇ ਹੀ ਵੇਖੇ ਹੋਣ, ਜਾਂ ਜਿਨ੍ਹਾਂ ਕੋ ਆਲੇ ਦੁਆਲੇ ਦੇ ਪੰਜਾਂ ਕੁ ਘਰਾਂ ਦੀ ਸਭ ਨਿੰਦਿਆ ਚੁਗਲੀ ਹੋਵੇ, ਉਹ ਕਿੰਨੇ ਕੁ ਨੇ? ਹੱਥ ਖੜਾ ਕਰੋ। ਹੁਣ ਤੁਸੀਂ ਸੋਚ ਕੇ ਵੇਖੋ ਕਿ sikhi ਇਦਾਂ ਹੁੰਦੀ?
ਸਿੱਖ ਤੇ ਇਦਾਂ ਦਾ ਹੁੰਦਾ ਕਿ ਦੇਵਤੇ ਵੀ ਉਹਦੇ ਅਗਾੜੀ ਸੀਸ ਝੁਕਾ ਦਿੰਦੇ। ਭਾਈ ਕਮਾਇਆ ਕਰੋ, ਇਦਾਂ ਜਾਨ ਨਹੀਂ ਛੁੱਟਣੀ, ਇਦਾਂ ਤੇ ਭਟਕਦੇ ਰਹੋਗੇ, ਦੁਖੀ ਰਹੋਗੇ। ਕਿੰਨੇ ਸਾਲ ਬੀਤ ਗਏ, ਉਮਰ ਦੇ ਸੱਠ ਸੱਠ ਸਾਲ, ਪੰਜਾਹ ਪੰਜਾਹ ਸਾਲ ਹੰਢਾ ਲਏ, ਅਜੇ ਤੱਕ ਸੁੱਖ ਦਾ ਸਾਹ ਆਇਆ? ਅਜੇ ਤੱਕ ਕਰਿਜ ਰਹੇ ਹਾਂ, ਕਲਪ ਰਹੇ ਹਾਂ, ਖਿਝ ਰਹੇ ਹਾਂ, ਬੁਰੇ ਹਾਲੀ ਹਾਂ, ਕਿੱਦਾਂ ਉਹ ਪਿਆਰਾ ਮਿਲੇਗਾ? ਤੇ ਪ੍ਰੇਮ ਦੇ ਮਾਰਗ ਤੇ ਮਿਲਦਾ ਹੈ। ਤੇ ਪ੍ਰੇਮ ਸਿੱਖਣਾ ਏ ਤੇ ਭਗਤਾਂ ਤੋਂ ਸਿੱਖ ਲੈਣਾ ਚਾਹੀਦਾ, ਭਗਤਾਂ ਤੋਂ ਸਿੱਖ ਲੈਣਾ ਚਾਹੀਦਾ ਜੇ ਪ੍ਰੇਮ। ਸਮਾਂ ਤੇ ਕਾਫੀ ਹੋ ਗਿਆ, ਸਮਾਪਤੀ ਕਰ ਦਈਏ। ਸਾਡੀਆਂ ਭੈਣਾਂ ਨੇ ਜਾਣਾ ਵੀ ਹੋਣਾ, ਕੱਲ੍ਹ ਨੂੰ ਝਿੜਕਾਂ ਤੇ ਨਹੀਂ ਪੈਣਗੀਆਂ ਕਿ ਪੈਣਗੀਆਂ? ਸਵੇਰੇ ਸਵੇਰੇ ਤੇ ਛੁੱਟੀ ਏ, ਨਿਆਣਿਆਂ ਨੇ ਜਾਣਾ ਸਕੂਲੇ ਕਿ ਨਹੀਂ? ਝਿੜਕਾਂ ਤੇ ਨਹੀਂ ਪੈਣਗੀਆਂ? ਖਾ ਲਿਓ ਕੋਈ ਨਹੀਂ ਥੋੜੀਆਂ ਜਿਹੀਆਂ, ਰੱਬ ਦਾ ਨਾਂ ਲੈ ਕੇ ਗੁਰੂ ਨਾਨਕ ਦੀ ਝੋਲੀ ਚ ਪਵਾ ਲਿਓ, ਆ ਕੇ ਧੰਨ ਗੁਰੂ ਨਾਨਕ ਕਹਿ ਕੇ ਉਹ ਵੀ ਖਾ ਲਿਓ, ਆਖੀ ਇਹ ਵੀ ਮੇਰੇ ਨਾ ਖਾਤੇ 'ਚ ਜੋੜ ਲਈ, ਗੱਲ ਕੋਈ ਨਹੀਂ। ਜਦੋਂ ਮੇਰਾ ਲੇਖਾ ਹੋਏਗਾ ਉਦੋਂ ਦੱਸੀ ਉਹਨਾਂ ਨੂੰ ਕਿ ਮੈਂ ਤੇਰੇ ਪ੍ਰੇਮ ਕਰਕੇ ਕੁਝ ਗਾਲਾਂ ਵੀ ਖਾਧੀਆਂ ਸੀ। ਇਹ ਲੇਖਾ ਜੋੜੀ ਜਾਇਆ ਕਰੋ ਤਗੜੇ ਹੋ ਕੇ। ਗੁਰੂ ਨਾਨਕ ਇੱਕ ਦਿਨ ਤੁੱਠੇਗਾ, ਖੁਸ਼ ਹੋਏਗਾ। ਪ੍ਰੇਮ ਸਿੱਖਣਾ ਹੋਵੇ ਤੇ ਭਗਤ ਰਵਿਦਾਸ ਤੋਂ ਸਿੱਖ ਲੈਣਾ ਚਾਹੀਦਾ, ਜਿਸ ਦਾ ਦਿਹਾੜਾ ਮਨਾ ਰਹੇ ਹੋ ਨਾ, ਉਸ ਤੋਂ ਸਿੱਖ ਲੈਣਾ ਚਾਹੀਦਾ। ਕਿਆ ਆਲਾ ਪ੍ਰੇਮ ਸੀ ਉਸ ਪ੍ਰੀਤਮ ਦੇ ਨਾਲ। ਜਾਤ ਜਿਹੜੀ ਏ ਉਹ ਚਮਾਰ ਏ, ਕਿਉਂ ਚੰਮ ਦਾ ਕੰਮ ਕਰਦੇ ਨੇ। ਜਿਹੜੇ ਪਸ਼ੂ ਇੱਧਰ ਉੱਧਰ ਮਰ ਜਾਂਦੇ ਨੇ ਉਹਨਾਂ ਦੀ ਖੱਲ ਲਾਹੁੰਦੇ ਨੇ, ਉਹ ਖੱਲ ਨੂੰ ਸੁਕਾਉਂਦੇ ਨੇ, ਧੋਂਦੇ ਨੇ, ਫਿਰ ਉਹਨਾਂ ਦੀਆਂ ਜੁੱਤੀਆਂ ਬਣਾਉਂਦੇ ਨੇ ਤੇ ਜੁੱਤੀਆਂ ਜਿਹੜੀਆਂ ਉਹ ਜੀਆਂ ਨੂੰ ਪਹਿਨਣ ਵਾਸਤੇ। ਕਿਰਤ ਤੇ ਬੜੀ ਸੋਹਣੀ ਏ, ਪਰ ਸਾਡੇ ਸਮਾਜ ਨੇ ਇਸ ਕਿਰਤ ਨੂੰ ਮਾੜਾ ਮੰਨਿਆ ਹੈ। ਕਿਰਤ ਤੇ ਸੋਹਣੀ ਏ ਕਿ ਮਰੇ ਹੋਏ ਪਸ਼ੂਆਂ ਦਾ ਚਮੜਾ ਲੈ ਲੈਣਾ, ਧੋ ਲੈਣੇ, ਸੰਭਾਲਣਾ, ਉਹਨੂੰ ਸੁਕਾਉਣਾ, ਫਿਰ ਜੁੱਤੀਆਂ ਬਣਾਉਣੀਆਂ ਕਿ ਕਿਸੇ ਦੇ ਪੈਰ 'ਚ ਕੰਡਾ ਨਾ ਵੱਜੇ, ਕਿਸੇ ਦਾ ਰਸਤਾ ਜਿਹੜਾ ਏ ਉਹ ਸੁਖਾਲਾ ਹੋਵੇ। ਕਿਰਤ ਤੇ ਬੜੀ ਸੋਹਣੀ ਏ। ਕਈ ਜੀ ਸਾਨੂੰ ਪਿੱਛੇ ਜੇ ਗੁਰਸਿੱਖ ਇੱਕ ਮਿਲੇ, ਕਹਿੰਦੇ ਨਹੀਂ ਉਹਨਾਂ ਨੇ ਨਾ ਉਹ ਕੰਮ ਛੱਡ ਦਿੱਤਾ ਸੀ ਬਾਅਦ 'ਚ ਜਦੋਂ ਸਾਧੂ ਹੋ ਗਏ। ਤੇ ਅਸੀਂ ਹੱਸ ਕੇ ਕਿਹਾ ਕਿ ਤੇਰੇ ਮਨ 'ਚੋਂ ਕਿਰਤ ਨਾਲ ਨਫ਼ਰਤ ਏ ਤਾਂ ਤੂੰ ਇਦਾਂ ਕਹਿਣਾ, ਨਹੀਂ ਤੇ ਕੀ ਫਰਕ ਪੈਂਦਾ ਸੀ ਛੱਡਣ ਜਾਂ ਨਾ ਛੱਡਣ, ਕੋਈ ਬੁਰਾ ਕਰਮ ਹੈ ਇਹਦੇ 'ਚ? ਪਰ ਸਾਡੀ ਮੱਤ ਜਿਹੜੀ ਏ ਇਹ ਛੋਟੀ ਏ, ਇਹ ਗਲਤ ਚੀਜ਼ਾਂ ਸੋਚ ਲੈਂਦੀ। ਤੇ ਭਗਤ ਰਵਿਦਾਸ ਨੇ ਉਹ ਬਣਾਉਣੇ। ਕਿਸੇ ਗਰੀਬ ਨੇ ਆ ਜਾਣਾ ਕਿ ਬਾਬਾ ਪੈਸੇ ਨਹੀਂ ਨੇ, ਤੂੰ ਕਹਿਣਾ ਤੇਰੇ ਕੋ ਮੰਗੇ ਨੇ, ਆ ਲੈ ਫੜ ਤੂੰ ਜੁੱਤੀ ਪਾ। ਕਿਸੇ ਸਾਧੂ ਨੇ ਆ ਜਾਣਾ ਤੇ ਉਹਦੇ ਕੋ ਪੈਸੇ ਨਾ ਲੈਣੇ, ਉਦਾਂ ਹੀ ਉਹਨੂੰ ਦੇ ਦੇਣਾ। ਇਸ ਵਜ੍ਹਾ ਕਰਕੇ ਪਿਤਾ ਨੇ ਕਿਹਾ ਕਿ ਤੂੰ ਇਦਾਂ ਹੀ ਲੁਟਾ ਛੱਡਦਾ ਏ, ਤੂੰ ਵੱਖ ਹੋ ਜਾ।
ਲੋਭੀ ਹੋਏਗਾ ਵਿਚਾਰਾ, ਲੋਭ ਦਾ ਮਾਰਿਆ, ਡਰਿਆ ਹੋਏਗਾ ਕਿ ਪੈਸੇ ਨਾ ਹੋਣਗੇ ਤੇ ਪਤਾ ਨਹੀਂ ਖਾਣ ਨੂੰ ਕੁਝ ਮਿਲੇਗਾ ਨਾ ਮਿਲੇ। ਕਦੀ ਸੋਚਿਆ ਹੀ ਨਹੀਂ ਹੋਣਾ ਕਮਲੇ ਨੇ ਕਿ ਇੰਨੇ ਸਾਲ ਤੈਨੂੰ ਬੀਤ ਗਏ, ਤੈਨੂੰ ਕਦੀ ਪਰਮਾਤਮਾ ਨੇ ਭੁੱਖਾ ਰੱਖਿਆ? ਉਹ ਤੇ ਉਹਨਾਂ ਬੋਟਾਂ ਨੂੰ ਵੀ ਜਿਹੜਾ ਏ ਉਹ ਚਿੜੀਆਂ ਚੁੰਝ ਚ ਲਿਆ ਲਿਆ ਕੇ ਉਹਨਾਂ ਨੂੰ ਦਿੰਦੀਆਂ ਨੇ ਜਿਹੜੇ ਉੱਡ ਨਹੀਂ ਸਕਦੇ, ਕਿਤੇ ਆਲ੍ਹਣੇ ਚੋਂ ਜਾ ਨਹੀਂ ਸਕਦੇ। ਅੱਜ ਤੱਕ ਉਹਨੇ ਕਿਹਨੂੰ ਭੁੱਖਾ ਰੱਖਿਆ ਏ? ਸਿਰਫ ਉਸ ਇਨਸਾਨ ਨੂੰ ਰੱਖਿਆ ਏ ਜਿਹੜਾ ਬਿਲਕੁਲ ਬੇਕਦਰਾ ਹੋਵੇ ਤੇ ਬੁਰੇ ਕਰਮਾਂ 'ਚ ਉਤਰ ਜਾਵੇ, ਨਹੀਂ ਤੇ ਕਿਸੇ ਨੂੰ ਉਹ ਭੁੱਖਾ ਨਹੀਂ ਰੱਖਦਾ, ਕਦੀ ਨਹੀਂ ਰੱਖਿਆ ਉਹਨੇ ਅੱਜ ਤੱਕ। ਉਹ ਤੇ ਆਲ੍ਹਣਿਆਂ ਚੋਂ ਬੋਟ ਜਿਹੜੇ ਨੇ ਉਹ ਥੱਲੇ ਨਹੀਂ ਡਿੱਗਣ ਦਿੰਦਾ ਕਈ ਕਈ ਮਹੀਨੇ, ਕੀ ਡਿੱਗਣ ਦਿੰਦਾ ਏ? ਉਹ ਤੇ ਉਹਨਾਂ ਨੂੰ ਆਪ ਜੀ ਰੋਜ਼ ਪੜ੍ਹਦੇ ਹੋ, ਰੋਜ਼ ਪੜ੍ਹਦੇ ਹੋ ਨਾ ਕਿ ਤਿਨ ਕੌਣ ਖਿਲਾਵੇ ਕੌਣ ਚੁਗਾਵੇ, ਮਨ ਮੈਂ ਸਿਮਰਨ ਕਰਿਆ। ਉਹਦੀ ਕਦੀ ਵਾਰਤਾ ਸਮਝੀ ਦਿਮਾਗ ਦੇ ਵਿੱਚ ਕਿ ਉਹ ਕਿੱਥੇ ਕਿਹੜੀ ਬਾਤ ਸਤਿਗੁਰੂ ਕਰਦੇ ਨੇ? ਸਤਿਗੁਰੂ ਦੇ ਇੱਕ ਹੋਰ ਬੋਲ ਨੇ, ਕਹਿੰਦੇ ਕੁੰਮੀ ਜਲ ਮਾਹੇ, ਕਿ ਜਿਹੜੀ ਕਛੂ ਕੰਮੀ ਹੁੰਦੀ ਏ ਨਾ, ਉਹ ਬੱਚੇ ਦੇ ਦਿੰਦੀ ਦਰਿਆ ਦੇ ਕੰਢੇ 'ਚ ਰੇਤ ਦੇ ਘੋਰਨੇ ਦੇ ਵਿੱਚ, ਤੇ ਆਪ ਉਹ ਗਾਂਹ ਕਦੀ ਨਾ ਕਿਤੇ ਰੁੜ ਜਾਂਦੀ। ਨਾ ਉਹਨਾਂ ਨੂੰ ਪੰਖੇ, ਨਾ ਉਹ ਤੁਰ ਸਕਦੇ ਨੇ ਵਿਚਾਰੇ, ਉਹਨਾਂ ਨੂੰ ਰੋਟੀ ਕੌਣ ਦਿੰਦਾ? ਕਦੀ ਸੋਚਿਆ? ਪਲ ਤੇ ਉਹ ਵੀ ਜਾਂਦੇ, ਉਹਨਾਂ ਨੂੰ ਵੀ ਉਹ ਪਾਲਦਾ ਏ। ਤੇਰੇ ਇੱਕ ਇੱਕ ਦਾਣੇ ਨੂੰ ਹਜ਼ਾਰਾਂ ਹਜ਼ਾਰਾਂ ਦਾਣੇ ਲਾ ਰਿਹਾ ਏ, ਲਾ ਰਿਹਾ ਏ ਨਾ ਬਾਹਰ ਕਣਕਾਂ ਦੇ ਵਿੱਚ। ਜੱਟ ਜਿਹੜਾ ਏ ਉਹ ਝੱਟ ਸਿੱਟਾ ਇੱਦਾਂ ਤਲੀ ਤੇ ਮਰੋੜ ਕੇ ਵੇਖ ਲੈਂਦਾ ਕਿ ਕਿੰਨੇ ਦਾਣੇ ਜਿਹੜੇ ਨੇ, ਕਿੰਨੇ ਕੁ ਕੁਇੰਟਲ ਹੋਏਗੀ ਐਰਕਾ ਮੇਰੀ ਕਿੱਲੇ ਚੋਂ। ਬੀਜੀ ਕਿੰਨੀ ਸੀ? ਚਾਲੀ ਪੰਜਾਹ ਕਿੱਲੋ, ਤੇ ਨਿਕਲਣੀ ਕਿੰਨੀ ਏ? ਉਹ ਵੀਹ ਕੁਇੰਟਲ ਦੇ ਲਾਗੇ ਨਿਕਲਣੀ ਏ। ਲਾ ਤੇ ਰਿਹਾ ਏ, ਦੇ ਤੇ ਤੈਨੂੰ ਰਿਹਾ ਏ, ਕਦੀ ਤੈਨੂੰ ਭੁੱਖਾ ਨਹੀਂ ਰੱਖਿਆ, ਪਰ ਲੋਭ 'ਚ ਚਲਿਆ ਜਾਏ ਹੋਏਗਾ। ਜਿਵੇਂ ਅਸੀਂ ਡਰਪੋਕਾਂ ਵਾਂਗੂ ਜੀਨੇ ਆ ਨਾ, ਕਾਇਰਾਂ ਵਾਂਗੂ ਜੀਨੇ ਆ, ਬੁਰੇ ਹਾਲੀ। ਸਿਰਫ ਅਸੀਂ ਲੋਕਾਂ ਨੂੰ ਹੀ ਦਬਕੇ ਮਾਰ-ਮਾਰ ਕੇ ਦੱਸਦੇ ਆ, ਜਿਹੜਾ ਸਾਡੇ ਤੋਂ ਕਮਜ਼ੋਰ ਹੋਵੇ ਉਹਨਾਂ ਨੂੰ, ਤਗੜੇ ਨੂੰ ਨਹੀਂ ਮਾਰਦੇ, ਮਾੜਿਆਂ ਨੂੰ ਮਾਰ-ਮਾਰ ਦੱਸਦੇ ਮੈਂ ਬੜਾ ਤਗੜਾ ਏ, ਮੈਂ ਕਿਸੇ ਦੀ ਗੱਲ ਨਹੀਂ ਸਹਾਰਦਾ, ਪਰ ਹੈ ਅੰਦਰੋਂ ਕਾਇਰ ਏ। ਇਸ ਗੱਲੋਂ ਡਰ ਜਾਂਦੇ ਆ ਕਿ ਰੋਟੀ ਨਹੀਂ ਮਿਲੇਗੀ। ਅੱਜ ਤੱਕ ਉਹਨੇ ਕਦੀ ਤੈਨੂੰ ਭੁੱਖਾ ਨਹੀਂ ਰੱਖਿਆ, ਤੈਨੂੰ ਉਹਨੇ ਮਾਂ ਦੇ ਗਰਭ 'ਚ ਨਹੀਂ ਭੁੱਖਾ ਰੱਖਿਆ। ਕੀ ਰੱਖਿਆ? ਤੂੰ ਬਾਅਦ 'ਚ ਪੈਦਾ ਹੋਇਆ ਏ, ਤੇਰਾ ਰਿਜ਼ਕ ਪਹਿਲਾਂ ਬਣਾਇਆ ਏ, ਪਹਿਲਾਂ ਉਹਨੇ ਦੁੱਧ ਜਿਹੜਾ ਏ ਤੇਰੇ ਵਾਸਤੇ ਬਣਾਇਆ ਏ। ਪਰ ਕਦੀ ਪੁੱਛਿਆ ਹੀ ਨਹੀਂ ਕਿ ਪਰਮਾਤਮਾ ਤੂੰ ਮੇਰੀ ਰੋਟੀ ਤੋਂ ਖੂਨ ਕਿੱਦਾਂ ਬਣਾ ਦਿੰਨਾ। ਕਦੀ ਪੁੱਛਦੇ ਹੀ ਨਹੀਂ ਹੈ ਉਹਨੂੰ ਕਿ ਸਤਿਗੁਰੂ ਤੂੰ ਇੰਨੀ ਦੂਰ ਸਮੁੰਦਰ ਰਿੜਕ ਰਿੜਕ ਕੇ ਲੂਣ ਬਣਾਉਣਾ ਏ ਤਾਂ ਕਿ ਮੈਨੂੰ ਭੋਜਨ ਚੰਗਾ ਲੱਗੇ, ਮੈਨੂੰ ਜਿਹੜਾ ਏ ਉਹ ਸਵਾਦਲਾ ਲੱਗੇ, ਤੇਰਾ ਧੰਨਵਾਦ ਏ, ਤੇਰੇ ਵਰਗਾ ਗੁਰੂ ਕੋਈ ਨਹੀਂ।
ਕਦੀ ਨਹੀਂ ਉਹਨੂੰ ਪੁੱਛਦੇ ਕਿ ਤੂੰ ਆ ਮੈਂ ਬਸਤਰ ਪਾਈ ਫਿਰਨਾ, ਠੰਡ ਆਉਂਦੀ ਮੈਂ ਹੋਰ ਉੱਤੋਂ ਜੈਕਟਾਂ ਚੜਾ ਲੈਣਾ, ਤੂੰ ਬੜਾ ਕਮਾਲ ਏ ਨਾ, ਕਿੱਥੇ ਕਪਾਹ ਬੀਜਦਾ ਏ, ਕਿੰਨੂੰ ਉਗਾਉਣਾ ਏ, ਰੂੰ ਦੇ ਫੁੱਲ ਬਣਾ ਬਣਾ ਉਹਨੂੰ ਲਾਉਣਾ ਏ, ਉਸ ਰੂਈ ਤੋਂ ਇਹ ਬੇਅੰਤ ਤਰ੍ਹਾਂ ਦੇ ਕੱਪੜੇ ਬਣਦੇ ਨੇ, ਤੂੰ ਕਮਾਲ ਏ, ਤੇਰਾ ਧੰਨਵਾਦ। ਕਦੀ ਕੱਪੜੇ ਪਾਉਂਦਿਆਂ ਉਹਨੂੰ ਯਾਦ ਕੀਤਾ? ਲੋਕਾਂ ਨੂੰ ਹੀ ਵਿਖਾਈ ਤੁਰੇ ਜਾਂਦੇ ਆ, ਇੱਕ ਦੂਜੇ ਨੂੰ ਹੀ ਵਿਖਾਈ ਤੁਰੇ ਜਾਂਦੇ, ਉੱਥੇ ਹੀ ਮਰੀ ਜਾਂਦੇ ਆ। ਕਦੀ ਉਸ ਪਿਆਰੇ ਨੂੰ ਯਾਦ ਹੀ ਨਹੀਂ ਕੀਤਾ ਜਿਹੜਾ ਦੇ ਰਿਹਾ ਏ। ਭਾਈ ਯਾਦ ਕਰਿਆ ਕਰੋ। ਜਿਸ ਦਿਨ ਉਹਨੂੰ ਯਾਦ ਕਰਕੇ ਬਸਤਰ ਪਹਿਨੋਗੇ, ਬਸਤਰ ਪਹਿਨਣਾ ਆਪ ਜੀ ਦੀ ਬੰਦਗੀ ਹੋ ਜਾਣਾ। ਜਿਸ ਦਿਨ ਉਹਨੂੰ ਯਾਦ ਕਰਕੇ ਉਹਦੇ ਪਿਆਰੇ ਦੇ ਪ੍ਰੇਮ 'ਚ ਭੋਜਨ ਨੂੰ ਚੰਗੀ ਤਰ੍ਹਾਂ ਦੇਖੋਗੇ, ਭੋਜਨ ਛਕਣਾ ਬੰਦਗੀ ਹੋ ਜਾਣਾ। ਇੱਕ ਮਾਂ ਜਿਹੜੀ ਏ ਪੁੱਤ ਨੂੰ ਪਾਲਦੀ ਏ, ਧੀ ਨੂੰ ਪਾਲਦੀ ਏ, ਕਦੀ ਨਹੀਂ ਦੇਖਦੀ ਇਹਨੂੰ ਵੱਡਾ ਕੌਣ ਕਰ ਰਿਹਾ ਏ, ਕੌਣ ਇਹਦੀਆਂ ਹੱਡੀਆਂ ਨੂੰ ਵੱਡਾ ਕਰਦਾ ਏ, ਕੌਣ ਇਹਦੇ ਨਿੱਕੇ ਨਿੱਕੇ ਹੱਥਾਂ ਨੂੰ ਵੱਡਾ ਕਰ ਰਿਹਾ ਏ, ਕੌਣ ਏ ਜਿਹੜਾ ਇਹਨੂੰ ਅੱਖੀਆਂ ਦੇ ਦਿੰਦਾ। ਇੱਕ ਪਾਣੀ ਦੀ ਬੂੰਦ ਤੋਂ ਕਿਸ ਨੇ ਇਹਦੀਆਂ ਅੱਖੀਆਂ ਬਣਾਈਆਂ, ਦੰਦ ਬਣਾਏ, ਹੱਡੀਆਂ ਬਣਾਈਆਂ, ਕੌਣ ਏ ਜਿਹੜਾ ਮੇਰੇ ਪੁੱਤ ਨੂੰ ਪਾਲ ਰਿਹਾ ਏ? ਉਹ ਸਾਰੀ ਉਮਰ ਇਹੋ ਜਤਾਉਂਦੀ ਮਰ ਜਾਂਦੀ, ਤੈਨੂੰ ਮੈਂ ਪਾਲਿਆ, ਤੈਨੂੰ ਮੈਂ ਪਾਲਿਆ। ਕਦੀ ਨਹੀਂ ਦੇਖਦੀ। ਦੇਖ ਲਵੇ ਤੇ ਕਿਤੇ ਆਪਣੇ ਗੁਰੂ ਤੋਂ ਬਲਿਹਾਰੇ ਜਾਵੇ। ਸਤਿਗੁਰੂ ਜਦੋਂ ਕਹਿੰਦੇ ਨੇ ਨਾ ਕਿ ਤੂੰ ਜਿੰਨੀ ਦੇਰ ਤੱਕ ਇਸ ਗੁਰੂ ਦੇ ਕੋਲ ਨਹੀਂ ਬਹਿੰਦਾ, ਤੂੰ ਅੱਖਾਂ ਤੋਂ ਅੰਧਾ ਏ, ਤੈਨੂੰ ਦਿਖਾਈ ਨਹੀਂ ਦਿੰਦਾ। ਸੱਚ ਕਹਿੰਦੇ ਨੇ। ਕੀ ਤੁਸੀਂ ਇਹ ਬਾਤਾਂ ਨੂੰ ਪਹਿਲਾਂ ਕਦੀ ਦੇਖਿਆ? ਕਦੀ ਨਹੀਂ ਦੇਖਿਆ ਕੌਣ ਮੇਰੇ ਬਸਤਰ ਬਣਾਉਂਦਾ ਏ, ਕੌਣ ਮੇਰੇ ਧੀ ਪੁੱਤ ਨੂੰ ਵੱਡਾ ਕਰਦਾ ਏ, ਕੌਣ ਮੇਰੀ ਰੋਟੀ ਤੋਂ ਮੇਰੇ ਅੰਦਰ ਖੂਨ ਬਣਾਉਂਦਾ ਏ, ਕਿੰਨੇ ਇਸ ਜ਼ਬਾਨ ਤੇ ਇੰਨੇ ਤੰਤੂ ਲਾਏ ਨੇ ਜਿਹੜੇ ਸਵਾਦ ਚੱਖਦੇ ਨੇ, ਕੌਣ ਏ ਜਿਹੜਾ ਉਹ ਇਹ ਸੂਰਜ ਚੜਾ ਕੇ ਬੈਠਾ ਏ। ਕਦੀ ਨਹੀਂ ਸੋਚਦੇ, ਕਦੀ ਉਹਦਾ ਧੰਨਵਾਦ ਨਹੀਂ ਕਰਦੇ, ਕਦੀ ਉਹਨੂੰ ਕੂਕ ਪੁਕਾਰ ਨਹੀਂ ਕਰਦੇ। ਇੱਕ ਦੂਜੇ ਨੂੰ ਵਿਖਾਵੇ 'ਚ ਹੀ ਮਰ ਮੁੱਕ ਚੱਲੇ ਆ। ਕੋਈ ਸੂਟ ਪਾ ਪਾ ਵਿਖਾਈ ਜਾਂਦਾ, ਕੋਈ ਕੰਨ ਪਾੜ ਪਾੜ ਵਿਖਾਈ ਜਾਂਦਾ, ਕੋਈ ਵਾਲੀਆਂ, ਕੋਈ ਕਾਂਟੇ, ਕੋਈ ਹੋਰ ਹੀ ਪਤਾ ਨਹੀਂ ਕੁੱਕੜ ਕਲਗੀਆਂ ਬਣਾ ਬਣਾ ਵਿਖਾਈ ਜਾਂਦੇ, ਇੱਕ ਦੂਜੇ ਨੂੰ ਹੀ ਵਿਖਾਈ ਜਾਂਦੇ। ਅਜੇ ਤੱਕ ਮਿਲਿਆ ਕੁਝ ਨਹੀਂ। ਮਿਲਿਆ ਕੁਝ? ਇੰਨੇ ਸਾਲ ਹੋ ਗਏ ਵਿਖਾਵਾ ਕਰਦੇ ਆ, ਕੁਝ ਮਿਲਿਆ? ਕਿਸੇ ਨੇ ਕੋਈ ਸਰਟੀਫਿਕੇਟ ਹੀ ਦੇ ਦਿੱਤਾ ਹੋਵੇ ਕਿ ਤੂੰ ਬੜਾ ਸੋਹਣਾ ਏ, ਹੋਰ ਤੇ ਗੱਲਾਂ ਹੀ ਛੱਡ ਦੋ, ਇੱਕ ਕਾਗਜ਼ ਦਾ ਟੁਕੜਾ ਹੀ ਦਿੱਤਾ ਹੋਵੇ। ਫਿਰ ਵਿਖਾਵੇ ਦਾ ਲਾਭ ਕੀ ਏ, ਫਾਇਦਾ ਕੀ ਏ ਵਿਖਾਵੇ ਦਾ? ਥੋੜ੍ਹਾ ਜਿਹਾ ਆਪਣੇ ਪਿਆਰੇ ਦੇ ਗੁਣਾਂ ਨੂੰ ਯਾਦ ਕਰਨਾ ਸ਼ੁਰੂ ਕਰੋ, ਥੋੜ੍ਹਾ ਜਿਹਾ ਆਪਣੇ ਪਿਆਰੇ ਦੇ ਰੰਗਾਂ ਨੂੰ, ਉਹਦੀਆਂ ਦਾਤਾਂ ਨੂੰ, ਉਹਦੀਆਂ ਬਖਸ਼ਿਸ਼ਾਂ ਨੂੰ ਧਿਆਨ 'ਚ ਰੱਖਣਾ ਸ਼ੁਰੂ ਕਰੋ। ਇਹ ਅਭਿਆਸ ਕਰੋਗੇ ਤੇ ਸੱਚ ਜਾਣਿਓ ਤੁਹਾਡਾ ਜਿਹੜਾ ਜੀਵਨ ਰੋਜ਼ ਦਾ ਜੀਂਦੇ ਹੋ, ਧਰਮ ਕੋਈ ਔਖਾ ਨਹੀਂ ਹੈ। ਧਰਮ ਤੁਹਾਨੂੰ ਸਮਝਾਇਆ ਔਖਾ ਗਿਆ ਹੈ, ਤੁਹਾਨੂੰ ਲੱਗਦਾ ਸਿਰਫ ਚੌਂਕੜੇ 'ਚ ਬਹਿਣਾ ਹੀ ਬੰਦਗੀ ਹੈ। ਹਾਂ, ਉਹ ਬਹਿਣਾ ਠੀਕ ਹੈ, ਜ਼ਰੂਰੀ ਹੈ ਤਾਂ ਕਿ ਤੇਰੀ ਆ ਟਿਕ ਜਾਵੇ, ਪਰ ਤੁਹਾਡੇ ਜੀਵਨ ਦਾ ਢੰਗ ਬੰਦਗੀ ਹੈ ਤੇ ਤੁਹਾਡੇ ਜੀਵਨ ਦਾ ਢੰਗ ਹੀ ਪਾਪ ਬਣਦਾ ਹੈ।
ਤੁਸੀਂ ਕਿਸੇ ਆਪਣੇ ਪੁੱਤ ਨੂੰ ਹੀ ਪਾਲੋ ਨਾ ਕਿ ਇਹ ਗੁਰੂ ਮਹਾਰਾਜ ਦਾ ਸਾਹਿਬਜ਼ਾਦਾ, ਇਹ ਗੁਰੂ ਦਾ, ਇਹ ਲੁਕਾਈ ਦੀ ਸੇਵਾ ਕਰੇਗਾ ਵੱਡਾ ਹੋ ਕੇ, ਮੇਰਾ ਇਹ ਤੋਂ ਕੁਝ ਨਹੀਂ, ਮੈਂ ਇਹਦੀ ਸਿਰਫ ਸੇਵਾ ਹੀ ਕਰਨੀ ਹੈ, ਇਹਨੂੰ ਸੋਹਣੀ ਮੱਤ ਹੀ ਦੇਣੀ ਹੈ, ਇਹਨੂੰ ਸੋਹਣਾ ਖਾਣ ਪਾਣ ਦੇਣਾ ਹੈ, ਮੇਰਾ ਇੰਨਾ ਹੀ ਕਰਮ ਹੈ, ਇਹ ਸਾਹਿਬਜ਼ਾਦਾ ਉਹਦਾ ਹੀ ਹੈ। ਤੇ ਤੁਹਾਡਾ ਪੁੱਤ ਨੂੰ, ਧੀ ਨੂੰ ਪਾਲਣਾ ਵੀ ਬੰਦਗੀ ਹੋ ਜਾਣਾ। ਤੇ ਜੇ ਆਪਣੀਆਂ ਹੀ ਵਾਸ਼ਨਾ ਵਾਸਤੇ, ਆਪਣੇ ਮਤਲਬ ਪ੍ਰਸਤਾਂ ਵਾਸਤੇ ਪਾਲਿਆ ਤੇ ਤੁਸੀਂ ਉਹਦੇ ਮੋਹ 'ਚ ਫਸ ਜਾਣਾ, ਤੇ ਉਤੋਂ ਕਈ ਆਸਾਂ ਜੋੜ ਲੈਣੀਆਂ, ਇਹ ਆਹ ਕਰੇ, ਆਹ ਕਰੇ, ਉਹਨੇ ਕਰਨਾ ਨਹੀਂ, ਫਿਰ ਤੁਸੀਂ ਦੁਖੀ ਹੋਣਾ ਤੇ ਲੜਨਾ। ਸਮਝਣ ਦੇ ਬਾਤ ਕਿ ਨਹੀਂ? ਵੇਖੋ, ਬਸਤਰ ਤੁਸੀਂ ਵੀ ਪਹਿਨਦੇ ਜੇ, ਕੱਪੜੇ ਪਹਿਨਦੇ ਜੇ ਨਾ ਅੰਮ੍ਰਿਤ ਵੇਲੇ, ਬਥੇਰਾ ਹਾਰ ਸ਼ਿੰਗਾਰ ਕਰਦੇ ਹੋ, ਸ਼ੀਸ਼ੇ ਉਹ ਚੁਗਲਖੋਰ ਖਾੜੀ ਖਲੋ ਕੇ ਦੇਹ ਤੇਰੇ ਦੀ ਕਈ ਕਈ ਘੰਟੇ ਲਾਉਂਦੇ ਹੋ। ਨਿਹੰਗ ਸਿੰਘ ਤੇ ਉਹਨੂੰ ਚੁਗਲਖੋਰ ਕਹਿੰਦੇ ਕਿ ਚੁਗਲਖੋਰ ਏ, ਚੁਗਲੀ ਕਰਦਾ ਏ, ਇਹ ਝੂਠ ਹੀ ਕਹਿ ਦਿੰਦਾ ਤੂੰ ਸੋਹਣਾ ਬੜਾ ਲੱਗਣ ਡਿਆ। ਉਹਦੇ ਸਾਹਮਣੇ ਖਲੋ ਕੇ ਬਸਤਰ ਤੁਸੀਂ ਵੀ ਪਹਿਨਦੇ ਹੋ ਤੇ ਇੱਕ ਸਾਧੂ ਗੁਰਸਿੱਖ ਵੀ ਪਹਿਨਦਾ ਏ। ਇੱਕ ਬਸਤਰ ਪਹਿਨ ਰਿਹਾ ਏ ਕਿ ਮੈਂ ਲੋਕਾਂ ਨੂੰ ਵਿਖਾਵਾਂ ਕਿ ਮੈਂ ਕਿੱਡਾ ਕੁ ਸੋਹਣਾ ਏ, ਹੰਕਾਰ ਏ, ਕਾਮ ਵਾਸ਼ਨਾ ਏ ਮਨ ਦੇ ਅੰਦਰ, ਅੰਦਰ ਬੁਰਿਆਈ ਏ ਕਾਮ ਦੀ ਤੇ ਹੰਕਾਰ ਦੀ, ਤਾਂ ਪਹਿਨਦਾ ਏ, ਤਾਂ ਵਿਖਾਵਾ ਕਰਦਾ ਏ। ਤੇ ਇੱਕ ਗੁਰਸਿੱਖ ਸਵੇਰੇ ਦਮਾਲਾ ਸਜਾਉਂਦਾ ਏ ਤੇ ਦਮਾਲੇ ਨੂੰ ਮੱਥੇ ਨਾਲ ਲਾਉਂਦਾ ਏ, ਚੁੰਮਦਾ ਏ ਕਿ ਗੁਰੂ ਗੋਬਿੰਦ ਪਾਤਸ਼ਾਹ ਤੂੰ ਬਖਸ਼ਿਆ ਏ ਮੈਨੂੰ, ਇਹ ਤੇਰੀ ਅਸੀਸ ਏ, ਇਹ ਤੇਰੀ ਬਖਸ਼ਿਸ਼ ਏ। ਤੇ ਜਿਉਂ-ਜਿਉਂ ਬੰਨ੍ਹਦਾ ਜਾਂਦਾ ਏ ਧਿਆਨ ਗੁਰੂ ਗੋਬਿੰਦ ਪਾਤਸ਼ਾਹ ਦੇ ਚਰਨਾਂ 'ਚ। ਤੇ ਪੱਗ ਦੂਜੇ ਵੀ ਬੰਨ੍ਹਦੇ ਹੋਣਗੇ ਜਿਹੜੇ ਦੇਹ ਤੇਰੇ ਦੀ ਸਲਾਈਆਂ ਮਾਰ ਮਾਰ ਕੇ, ਬਾਜ ਮਾਰ ਮਾਰ ਕੇ, ਸਾਫ਼ ਕਰਕੇ ਕਿ ਕਿਤੇ ਕਹਿਣ ਕਿ ਅੱਜ ਤੇ ਪੱਗ ਬੱਧੀ ਕਿ ਬਹੁਤ ਵਧੀਆ। ਦੋਵਾਂ ਚੋਂ ਬੰਦਗੀ ਕਿਹਦੀ ਏ? ਸੋਚ ਕੇ ਦੇਖੋ, ਇੱਕ ਦਾ ਦਸਤਾਰ ਸਜਾਉਣਾ ਹੀ ਬੰਦਗੀ ਹੋ ਜਾਣਾ, ਇੱਕ ਦਾ ਦਸਤਾਰ ਸਜਾਉਣਾ ਪਾਪ ਹੋ ਜਾਣਾ। ਸੂਟ ਤੁਸੀਂ ਵੀ ਪਹਿਨਦੇ ਹੋ ਵਿਖਾਵੇ ਵਾਸਤੇ ਕਿ ਕੋਈ ਵੇਖੇ, ਪਖੰਡ ਕਰਨ ਵਾਸਤੇ, ਹੰਕਾਰ ਵਾਸਤੇ। ਇੱਕ ਗੁਰਸਿੱਖ ਬਾਣਾ ਪਾਉਂਦਾ, ਇੱਕ ਧੀ ਗੁਰੂ ਮਹਾਰਾਜ ਦੀ ਬਾਣਾ ਪਾਉਂਦੀ ਏ, ਉਹ ਮੱਥੇ ਨੂੰ ਲਾਉਂਦੀ ਏ, ਚੁੰਮਦੀ ਏ ਕਿ ਇੱਦਾਂ ਦਾ ਮੇਰਾ ਗੁਰੂ ਗੋਬਿੰਦ ਪਾਤਸ਼ਾਹ ਬਾਣਾ ਪਹਿਨਦਾ ਸੀ, ਮੈਂ ਵੀ ਇੱਦਾਂ ਦਾ ਪਹਿਨਣਾ। ਉਹਦਾ ਬਸਤਰ ਪਹਿਨਣਾ ਹੀ ਬੰਦਗੀ ਹੋ ਜਾਣਾ। ਉਹਨੇ ਬਸਤਰ ਪਹਿਨ ਕੇ, ਬਾਣਾ ਪਹਿਨ ਕੇ ਉਹਨੂੰ ਲੱਗਣਾ ਅੱਜ ਮੈਂ ਧੀ ਹਾਂ ਉਹਦੀ, ਅੱਜ ਮੈਂ ਉਹਦੀ ਸਾਹਿਬਜ਼ਾਦੀ ਹਾਂ, ਅੱਜ ਮੈਂ ਕੋਈ ਬੁਰਾ ਕਰਮ ਨਹੀਂ ਕਰਨਾ, ਮੈਂ ਬੁਰਾ ਵੇਖਣਾ ਨਹੀਂ, ਮੈਂ ਬੁਰਾ ਸੋਚਣਾ ਨਹੀਂ। ਕਿਉਂ? ਕਿਉਂਕਿ ਮੈਂ ਉਹਦੀ ਸਾਹਿਬਜ਼ਾਦੀ ਹਾਂ, ਮੈਂ ਉਹਦਾ ਸਾਹਿਬਜ਼ਾਦਾ, ਮੈਂ ਬੁਰਾ ਅੱਜ ਜੀਵਨ ਨਹੀਂ ਜੀਣਾ, ਮੈਂ ਪਖੰਡ ਨਹੀਂ ਕਰਨਾ, ਲੋਕ ਵਿਖਾਵਾ ਨਹੀਂ ਕਰਨਾ, ਮੈਂ ਨਾਮ ਜਪਣਾ, ਸਭਨਾਂ ਦੀ ਸੇਵਾ ਕਰਨਾ, ਸਭਨਾਂ ਦਾ ਭਲਾ ਕਰਨਾ।
ਤੇ ਇੱਕ ਨੇ ਕੀ ਕਰਨਾ, ਇੱਕ ਨੇ ਬਸਤਰ ਪਹਿਨ ਲੈਣੇ, ਉਹਨੇ ਵਿਖਾਵਾ ਕਰਨਾ। ਤੇ ਜੇ ਕਿਤੇ ਇੱਕ ਭੈਣ ਵਿਚਾਰੀ ਪਾ ਕੇ ਆਵੇ ਨਾ ਵਾਹ ਵਾਹ ਵਧੀਆ ਜਿਹਾ ਸੂਟ, ਸਿਆਪਾ ਤੇ ਉਦੋਂ ਪਾਉਂਦਾ ਜਦੋਂ ਦੂਜੀ ਜਿਹੜੀ ਹੈ ਉਹ ਤੋਂ ਵਧੀਆ ਪਾ ਕੇ ਲਾਗੇ ਆ ਜੇ, ਉਦੋਂ ਬੜਾ ਵੱਡਾ ਸਿਆਪਾ ਪੈਂਦਾ। ਉਦੋਂ ਬਾਹਰੋਂ ਤੇ ਭਾਵੇਂ ਕੁਝ ਨਾ ਕਹਿ ਸਕੇ, ਅੰਦਰੋਂ ਬੜਾ ਕੁਝ ਹੋ ਜਾਂਦਾ। ਮਾੜੀ ਜੀ ਪਰੇ ਜਾਵੇ ਤੇ ਦੂਜੀ ਨੂੰ ਕਹੂਗੀ ਵੇਖਾਂ ਮਹਿੰਗੇ ਸੂਟ ਪਾ ਪਾ ਵਿਖਾਵਾ ਕਰਦੀ ਆਈ, ਤੇ ਤੂੰ ਵੀ ਇਹੋ ਕਰ ਰਹਾ ਘਰੋਂ, ਤੂੰ ਕਿਹੜਾ ਮਾਤਾ ਸਾਹਿਬ ਕੌਰ ਬਣ ਕੇ ਆਈ ਹਾਂ ਭਾਈ। ਤੁਹਾਡਾ ਹਰ ਕਰਮ ਜਾਂ ਬੰਦਗੀ ਹੋ ਸਕਦਾ ਏ ਜਾਂ ਪਾਪ ਹੋਏਗਾ, ਤੇ ਪਾਪ ਦਾ ਲੇਖਾ ਦੇਣਾ ਪੈਂਦਾ ਜੀ। ਆਪ ਜੀ ਬੋਲਦੇ ਹੋ, ਬੋਲਦੇ ਅਸੀਂ ਵੀ ਹਾਂ, ਕੋਈ ਸਾਰਾ ਦਿਨ ਬੋਲਦਾ ਰਹਿੰਦਾ, ਆ ਮੰਤਰੀ ਮਾੜਾ, ਆ ਵੀ ਮਾੜਾ, ਇਹਨੇ ਆ ਕਰਤਾ, ਫਲਾਣੇ ਬੰਦੇ ਨੇ ਮੈਨੂੰ ਇਦਾਂ ਕਹਿਤਾ, ਉਹ ਫਲਾਣਾ ਮੇਰਾ ਦੁਸ਼ਮਣ ਏ, ਮੇਰੇ ਕੋ ਤੇ। ਤੇ ਇੱਕ ਸ਼ਬਦ ਕੁਝ ਅਸੀਂ ਰੱਖੇ ਨੇ ਜਿਹਦੇ ਵਿੱਚ ਲਪੇਟ ਕੇ ਲੁਕਾ ਕੇ ਅਸੀਂ ਆਪਣਾ ਹੰਕਾਰ ਦੂਜੇ ਨੂੰ ਦਿੰਨੇ। ਆੜਾ ਸ਼ਬਦ ਹੈ ਨਾ ਰੱਬ ਦੀ ਕਿਰਪਾ, ਇਹਦੇ ਵਿੱਚ ਤਕਰੀਬਨ ਹੰਕਾਰ ਲੁਕੋ ਕੇ ਦਿੱਤਾ ਜਾਂਦਾ। ਜੀ ਰੱਬ ਦੀ ਕਿਰਪਾ ਏ, ਮੈਂ ਤੇ ਅੰਮ੍ਰਿਤ ਵੇਲੇ ਉੱਠ ਜਾਂਦਾ, ਜੀ ਰੱਬ ਦੀ ਕਿਰਪਾ ਏ, ਉਹਨੇ ਤੇ ਆ ਬੜਾ ਕੁਝ ਮੈਨੂੰ ਦਿੱਤਾ ਏ। ਇਹਦੇ ਵਿੱਚ ਇਹ ਸ਼ਬਦਾਂ ਦੇ ਵਿੱਚ ਲੁਕਾ ਕੇ ਬਹੁਤੇ ਲੋਕ ਹੰਕਾਰ ਹੀ ਦਿੰਦੇ ਨੇ। ਬਹੁਤੇ ਲੋਕ, ਕੋਈ ਵਿਰਲਾ ਹੋਏਗਾ ਜਿਹੜਾ ਸੱਚੀ ਉਹਨੂੰ ਕਿਰਪਾ ਜਾਣਦਾ ਹੋਏਗਾ। ਤੇ ਜਿਹੜਾ ਸਾਰਾ ਦਿਨ ਬੋਲਦਾ ਰਹਿੰਦਾ, ਇਦਾਂ ਕਰਦਾ ਰਹਿੰਦਾ, ਉਹਦਾ ਬੋਲਣਾ ਪਾਪ ਹੋ ਜਾਣਾ, ਬਹੁਤਾ ਬੋਲਣ ਝੱਖਣ ਹੋ ਜਾਣਾ। ਤੇ ਜਿਨੇ ਆਪਣੇ ਪਿਆਰੇ ਦੇ ਬੋਲਾਂ ਨੂੰ ਗਾਵਿਆ, ਜਿਹੜਾ ਬਾਣੀ ਨੂੰ ਗਾਵੰਦਾ ਰਿਹਾ, ਜਿਹੜਾ ਆਪਣੇ ਪਿਆਰੇ ਦੇ ਸੋਹਣੇ ਸ਼ਬਦਾਂ ਨੂੰ ਗਾਵੰਦਾ ਰਿਹਾ, ਜਿਹੜਾ ਕੋਲ ਬੈਠਾ ਉਹਨੂੰ ਰੱਬ ਦੀ ਬਾਤ ਦੱਸੀ, ਉਹਦੇ ਭਲੇ ਦੀ ਬਾਤ ਕਹੀ, ਉਹਦਾ ਬੋਲਣਾ ਹੀ ਜਿਹੜਾ ਇਹ ਬੰਦਗੀ ਹੋ ਜਾਣਾ। ਇਹ ਅੱਜ ਕੱਲ੍ਹ ਆਪ ਜੀ ਦੇ ਟਰੈਕਟਰਾਂ ਤੇ ਨਵਾਂ ਰਿਵਾਜ ਚੱਲਿਆ ਨਾ ਕਿ ਆਪ ਜੀ ਦੇ ਜਿਹੜੇ ਪੁੱਤ ਨੇ ਉਹ ਵੱਡੇ ਵੱਡੇ ਸਪੀਕਰ ਲਾ ਲੈਂਦੇ ਤੇ ਦੇ ਤੇਰੇ ਦੀ ਸ਼ਦਾ ਘੋਲਣ ਡੇ ਹੁੰਦੇ ਸੜਕਾਂ ਤੇ, ਤੇ ਤੁਸੀਂ ਵੀ ਨਹੀਂ ਰੋਕਦੇ। ਕਦੀ ਸਿਆਣੇ ਬਣ ਕੇ ਆਪਣੇ ਪੁੱਤ ਨੂੰ ਪੁੱਛਿਆ ਕਿ ਪੁੱਤ ਘਰ ਜਵਾਨ ਧੀਆਂ ਨੇ, ਆ ਕੀ ਗੰਦਖਾਨਾ ਲਾ ਛੱਡਦਾ, ਇਹਦੇ ਨਾਲ ਕੀ ਮੱਤ ਬਣੂਗੀ, ਆ ਤੈਨੂੰ ਕੱਢ ਕੇ ਲੈ ਜੂੰ, ਤੇਰੇ ਪਿਓ ਨੂੰ ਆਹ ਕਰ ਦੂੰ, ਉਹਦੇ ਤੇ ਬੰਬ ਸੁੱਟ ਦੂੰ, ਇਹਨੂੰ ਆਹ ਕਰ ਦੂੰ, ਆ ਜਿਹੜੀ ਜਵਾਨ ਧੀ ਏ ਸਿੱਖਿਆ ਕੀ ਲਊਗੀ? ਕਦੀ ਪੁੱਛਿਆ ਆਪਣੇ ਪੁੱਤ ਨੂੰ? ਨਾ ਉਹਨਾਂ ਨੂੰ ਅੱਜ ਕੱਲ੍ਹ ਪੜ੍ਹਿਆਂ ਲਿਖਿਆਂ ਨੂੰ ਅਕਲ ਏ ਕਿ ਇਹਨਾਂ ਨੂੰ ਇਹ ਨਹੀਂ ਸਮਝ ਆਉਂਦੀ ਕਿ ਜੋ ਸੁਣਦੇ ਹੋ, ਜੋ ਦੇਖਦੇ ਹੋ, ਉਹ ਤੁਸੀਂ ਹੋ ਜਾਂਦੇ। ਕੱਲ੍ਹ ਨੂੰ ਤੁਸੀਂ ਰੋਣਾ ਏ ਬਾਅਦ ਚ ਆਪਣੇ ਕਰਮਾਂ ਤੇ। ਕੁਝ ਚੱਜ ਦਾ ਸੁਣੋ ਜਿਹੜਾ ਤੁਹਾਡੀ ਸੁਰਤ ਵਧੀਆ ਬਣਾਵੇ, ਤੁਹਾਡੀ ਮਾਨਸਿਕਤਾ ਵਧੀਆ ਬਣਾਵੇ। ਕਿਸੇ ਦਾ ਕੋਈ ਜਿਹੜਾ ਗਾਉਣ ਵਾਲਾ ਹੀਰੋ ਏ, ਕਿਸੇ ਦਾ ਕੋਈ ਅਸੀਂ ਫਲਾਣੇ ਦੇ ਫੈਨ, ਅਸੀਂ ਫਲਾਣੇ ਦੇ ਫੈਨ। ਅੱਛਾ, ਇੱਕ ਗੱਲ ਦਾ ਜਵਾਬ ਨਹੀਂ ਅੱਜ ਤੱਕ ਸਾਨੂੰ ਮਿਲਿਆ, ਕਲਗੀਆਂ ਵਰਗੇ ਜਿਹਾ ਕਦੀ ਕੋਈ ਹੋ ਸਕਦਾ? ਤੁਸੀਂ ਉਹਦੇ ਕਿਉਂ ਨਹੀਂ ਫੈਨ? ਜਿਹਦੇ ਫੈਨ ਹੋਣਾ ਚਾਹੀਦਾ ਸੀ ਉਹਦੇ ਹੈ ਨਹੀਂ।
ਤੇ ਜੋ ਗੰਦਮੰਦ ਸਾਰਾ ਦਿਨ ਕਰਦੇ ਰਹਿੰਦੇ ਹੋ, ਉਹ ਤੁਹਾਡੇ ਪਰਿਵਾਰਾਂ ਨੇ ਹੋਣਾ, ਉਹ ਤੁਹਾਡੇ ਬੱਚਿਆਂ ਨੇ ਹੋਣਾ। ਇੱਕ ਦਾ ਸੁਣਨਾ ਹੀ ਪਾਪ ਏ, ਤੇ ਜਿਹੜਾ ਸੁਣਦਾ ਏ ਉੱਚੀ ਬਾਤ ਨੂੰ, ਗੁਰੂ ਨਾਨਕ ਦੇ ਉੱਚੇ ਬੋਲਾਂ ਨੂੰ, ਚੰਗੀ ਸਿੱਖਿਆ ਨੂੰ, ਸਾਖੀਆਂ ਨੂੰ, ਉਹਦਾ ਸੁਣਨਾ ਹੀ ਬੰਦਗੀ ਏ। ਤੁਸੀਂ ਇੱਥੇ ਬੈਠੇ ਹੋ, ਗੁਰੂ ਆਪਣੇ ਦੀ ਬਾਤ ਸੁਣ ਰਹੇ ਹੋ, ਇਹ ਸੁਣਨਾ ਬੰਦਗੀ ਏ। ਇਹ ਤੁਹਾਨੂੰ ਸੋਹਣਾ ਇਨਸਾਨ ਬਣਾਵੇਗੀ, ਤੁਹਾਡੇ ਅੰਦਰੋਂ ਬੁਰਾਈਆਂ ਨੂੰ ਖਤਮ ਕਰਨ ਦੀ ਅੰਦਰ ਕੋਈ ਸ਼ਕਤੀ ਜਾਗੇਗੀ, ਉਦਮ ਜਾਗੇਗਾ ਕਿ ਨਹੀਂ ਭਾਈ ਹੁਣ ਨਹੀਂ ਇੱਦਾਂ ਜੀਣਾ ਮੈਂ। ਤੇ ਉਹ ਸੋਹਣਾ ਜੀਵਨ ਆਪ ਜੀ ਦਾ ਲੇਖਾ ਬਣੇਗਾ, ਆਪ ਜੀ ਦਾ ਸੋਹਣਾ ਰੰਗ ਬਣੇਗਾ, ਉਹ ਆਪ ਜੀ ਨੂੰ ਆਨੰਦ ਦੀ ਦੁਨੀਆ 'ਚ ਲੈ ਕੇ ਜਾਏਗਾ, ਬੁਰਾਈਆਂ ਥੋੜ੍ਹੀਆਂ ਲੈ ਕੇ ਜਾਣਗੀਆਂ। ਤੇ ਜਿਹਨੇ ਸਾਰੀ ਦਿਹਾੜੀ ਇਹੋ ਹੀ ਸੁਣਨਾ ਕਿ ਰੂਪ ਵੇਖਣਾ ਚਾਹੀਦਾ, ਰੂਪ ਦੀ ਮਹਿਮਾ ਸੁਣੀ, ਉਹਨੇ ਕਾਮੀ ਬਣਨਾ ਏ, ਬਲਾਤਕਾਰੀ ਬਣਨਾ ਏ, ਦੁਰਾਚਾਰੀ ਬਣਨਾ ਏ, ਹੋਰ ਕੀ ਉਹਨੇ ਬਣਨਾ ਏ। ਤੇ ਜਦੋਂ ਇੰਨਾ ਗੰਦ ਟੀਵੀਆਂ ਤੇ ਵੇਖਾਂਗੇ, ਇੰਨਾ ਗੰਦ ਸੁਣਾਂਗੇ, ਤੇ ਸੁਭਾਵਕ ਏ ਕੱਲ੍ਹ ਨੂੰ ਸਾਡੇ ਨਿਆਣੇ ਹੀ ਭੱਜਣੇ ਨੇ, ਹੋਰ ਉਹਨਾਂ ਨੇ ਕੀ ਕਰਨਾ? ਹੋਰ ਉਹਨਾਂ ਨੇ ਬੜੇ ਜਿਹੜੇ ਨੇ ਉਹ ਕਿਤੇ ਦੇਸ਼ ਵਾਸਤੇ ਸ਼ਹੀਦ ਥੋੜ੍ਹੀ ਹੋਣਾ। ਸੋਚਣ ਦੀਆਂ ਬਾਤਾਂ ਨੇ। ਤੇਰਾ ਸੁਣਨਾ, ਜਿਹੜੇ ਰੱਬ ਨੇ ਤੈਨੂੰ ਸੋਹਣੇ ਕੰਨ ਲਾਏ ਨੇ ਸੁਣਨ ਵਾਸਤੇ, ਛੋਟੀ ਜੀ ਬਾਤ ਨਹੀਂ ਹੈ ਸੁਣਨਾ, ਛੋਟੀ ਜੀ ਬਾਤ ਨਹੀਂ ਹੈ। ਵੈਸੇ ਤੇ ਬਹੁਤੇ ਸੁਣਦੇ ਹੀ ਨਹੀਂ, ਆਪੋ ਆਪਣੇ ਮਤਲਬ ਦਾ ਅਸੀਂ ਸੁਣਦੇ ਹਾਂ। ਕਥਾਵਾਚਕਾਂ ਤੋਂ ਵੀ ਓਨਾ ਕੁ ਸੁਣਦੇ ਜਿੰਨਾ ਕੁ ਸਾਡੇ ਮਤਲਬ ਦਾ ਹੋਵੇ, ਬਾਕੀ ਥੋੜ੍ਹੀ ਸੁਣਦੇ, ਪੂਰੀ ਗੱਲ ਤੇ ਸੁਣਦੇ ਹੀ ਨਹੀਂ। ਅਸੀਂ ਪਿੱਛੇ ਜੇ ਬਾਹਰ ਗਏ ਤੇ ਇੱਕ ਧੀ ਰਾਣੀ ਭੈਣਾ ਸੀ, ਉਹ ਸਾਡੇ ਕੋਲ ਆ ਗਈ, ਕਹਿੰਦੇ Khalsa Ji ਤੁਸੀਂ ਪਿਛਲੀ ਵਾਰਾਂ ਅਸੀਂ ਕਿਤੇ ਕਥਾ ਕਰਦੇ ਸੀ ਕਿ ਇੱਥੇ ਨਾ ਕੋਈ ਪਤੀ ਏ, ਨਾ ਮਾਂ ਏ, ਨਾ ਪਿਤਾ ਏ, ਨਾ ਭੈਣ ਏ, ਇੱਥੇ ਕੋਈ ਕਿਸੇ ਦਾ ਨਹੀਂ, ਗੁਰੂ ਨਾਨਕ ਕਹਿੰਦੇ ਨੇ। ਤੇ ਗੁਰੂ ਨਾਨਕ ਨੂੰ ਪੁੱਛੀਏ ਜੇ ਮਾਂ ਮਾਂ ਨਹੀਂ ਏ, ਪਿਤਾ ਪਿਤਾ ਨਹੀਂ ਏ, ਭੈਣ ਭੈਣ ਨਹੀਂ ਏ, ਪਤਨੀ ਪਤੀ ਨਹੀਂ ਏ, ਇਹ ਕੁਝ ਵੀ ਨਹੀਂ ਏ, ਤੇ ਫਿਰ ਹੈ ਕੀ? ਤੇ ਗੁਰੂ ਨਾਨਕ ਕਹਿੰਦੇ ਨੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਏ, ਸਭੇ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਇਹ ਸਾਰੇ ਹੀ ਇਹਨਾਂ 'ਚ ਰੱਬ ਵਸਦਾ ਏ। ਤੂੰ ਮਤ ਜਾਣਿਆ ਕਰ ਇਹ ਮੇਰੀ ਮਾਂ ਏ, ਕਿਉਂਕਿ ਜਦੋਂ ਤੂੰ ਮਾਂ ਮੰਨੇਗਾ ਨਾ ਤੇ ਤੇਰੀ ਮਾਂ, ਤੇਰੀ ਬੁੱਧ ਜਿਹੜੀ ਏ ਉਹ ਮੰਗਾਂ ਨੂੰ ਮਾਂ ਕਹਿੰਦੀ ਏ ਕਿ ਜੇ ਮਾਂ ਏ ਤੇ ਮੇਰੇ ਨਾਲ ਇੱਦਾਂ ਕਰੇ, ਮੈਨੂੰ ਆਹ ਲਾਡ ਲਡਾਵੇ। ਤੂੰ ਸਿਰਫ ਸੇਵਾ ਕਰਿਆ ਕਰ ਮਾਂ ਦੀ, ਮਾਂ ਨੂੰ ਰੱਬ ਜਾਣ ਕੇ। ਜਦੋਂ ਤੂੰ ਪਿਤਾ ਕਹਿੰਦਾ ਏ ਤੇ ਤੈਨੂੰ ਪਿਤਾ ਕਹਿਣ ਦਾ ਅਜੇ ਪਤਾ ਹੀ ਨਹੀਂ ਪਿਤਾ ਹੁੰਦਾ ਕੀ ਏ। ਤੂੰ ਉਹ ਪਿਤਾ ਮੰਨਦਾ ਏ ਜਿਹੜਾ ਤੈਨੂੰ ਪ੍ਰਾਪਰਟੀ ਦੇਵੇ, ਤੇ ਜੇ ਦੂਜੇ ਭਰਾ ਨੂੰ ਦੇਵੇ ਤੇ ਤੂੰ ਗਲ ਘੁੱਟ ਦਿੰਨਾ ਉਹਦਾ। ਤੂੰ ਰੱਬ ਮੰਨਿਆ ਕਰ, ਪਿਤਾ ਨਾ ਮੰਨਿਆ ਕਰ। ਘੁੱਟਦੇ ਨੇ ਨਾ ਬੜਿਆਂ ਨੂੰ, ਅਸੀਂ ਦੇਖਿਆ ਮਾਰ ਦਿੰਦੇ ਨੇ, ਮਾਰ ਕੀ ਦਿੰਦੇ, ਕਈਆਂ ਦੇ ਤੇ ਕੇਸ ਚੱਲਣ ਦੇ ਬੁਰੇ ਹਾਲ, ਕਈਆਂ ਪੁੱਤਾਂ ਨੇ ਪਿਓ ਦੀ ਦਾੜ੍ਹੀ ਖੋਹੀ ਏ।
ਹਰ ਇੱਕ ਨੂੰ, ਜੇ ਪਿਓ ਏ ਤੇ ਉਹ ਵੀ ਪੁੱਤ ਨੂੰ ਦੇਖੇ ਕਿ ਇਹਦੇ ਵਿੱਚ ਰੱਬ ਵਸਦਾ ਏ, ਰੱਬ ਨੇ ਦਿੱਤਾ, ਇਹਨੂੰ ਪਾਲਣਾ ਸਹੀ, ਇਹਦੀ ਸੇਵਾ ਕਰਨੀ, ਇਹਨੂੰ ਸਹੀ ਮਾਨਸਿਕਤਾ ਦੇਣੀ, ਸਹੀ ਸਮਝ ਬਣਾਉਣੀ, ਮੇਰਾ ਇੰਨਾ ਹੀ ਕੰਮ ਏ, ਬਾਕੀ ਰੱਬ ਦਾ ਹੀ ਏ। ਗੱਲ ਤੇ ਪੂਰੀ ਇਦਾਂ ਕੀਤੀ ਸੀ ਕਿ ਨਾ ਆਪ ਜੀ ਦਾ ਕੋਈ ਪਤੀ ਏ, ਨਾ ਪਤਨੀ ਏ, ਨਾ ਭੈਣ, ਨਾ ਮਾਂ, ਨਾ ਬਾਪ। ਗੁਰੂ ਨਾਨਕ ਕਹਿੰਦੇ ਕੋਈ ਨਹੀਂ, ਜਨਨ ਪਿਤਾ ਲੋਕ ਸੁਤ ਬਨਤਾ, ਕੋਈ ਨਾ ਕਿਸ ਕੀ ਧਰਿਆ, ਕੋਈ ਕਿਸੇ ਦਾ ਨਹੀਂ। ਤੇ ਉਹ ਭੈਣਾਂ ਆ ਗਈ। ਗੱਲ ਤੇ ਪੂਰੀ ਸਮਝਾਈ ਸੀ ਕਿ ਇਹਨਾਂ 'ਚ ਰੱਬ ਵਸਦਾ ਏ, ਉਹਦੀ ਸੇਵਾ ਕਰੋ ਬਸ, ਮੰਗਾਂ ਤੇ ਮਤ ਖੜੇ ਰਹੋ, ਕਿਉਂਕਿ ਮੰਗਾਂ ਤੁਹਾਨੂੰ ਇੱਕ ਦੂਜੇ ਦੇ ਸਵਾਰਥੀ ਬਣਾਉਂਦੀਆਂ ਨੇ, ਮਤਲਬ ਪ੍ਰਸਤ ਬਣਾਉਂਦੀਆਂ ਨੇ, ਸੈਲਫ ਸੈਂਟਰਡ ਬਣਾਉਂਦੀਆਂ ਨੇ। ਤੇ ਉਹ ਜਦੋਂ ਬਾਹਰ ਗਏ ਤੇ ਭੈਣਾਂ ਆ ਕੇ ਕਹਿਣ ਲੱਗੀ, Khalsa Ji ਤੁਸੀਂ ਪਿਛਲੀ ਵਾਰ ਆਏ ਹੋ ਨਾ ਸਾਲ ਦੋ ਸਾਲ ਪਹਿਲਾਂ? ਤੇ ਅਸੀਂ ਕਿਹਾ ਹਾਂਜੀ ਦੱਸ ਭੈਣ। ਤੇ ਕਹਿਣ ਲੱਗੀ ਮੈਨੂੰ ਬੜਾ ਹੋ ਗਿਆ ਜਦੋਂ ਤੁਸੀਂ ਦੱਸ ਗਏ ਨਾ ਕਿ ਕੋਈ ਪਤੀ ਨਹੀਂ ਹੈ, ਕੋਈ ਜੀ ਨਹੀਂ ਤੁਹਾਡਾ, ਮੇਰੀ ਜ਼ਿੰਦਗੀ ਉਦੋਂ ਦੀ ਕਹਿੰਦੀ ਬੜੀ ਸੌਖੀ ਹੋ ਗਈ। ਅਸੀਂ ਕਿਹਾ ਕੀ ਹੋਇਆ? ਕਹਿੰਦੀ ਮੈਂ ਆਪਣੇ ਪਤੀ ਨੂੰ ਉਦੋਂ ਦਾ ਤਲਾਕ ਦੇ ਦਿੱਤਾ। ਅਸੀਂ ਹੱਥ